ਹਾਂਜੀ, ਜੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰੀਏ ਜੋ ਜੱਗੂ ਹਾਕਮ ਵਾਲੀਏ ਤੇ ਸੰਦੀਪ ਦੋਦੇ ਵਿਚਕਾਰ ਜੋ ਭੁਲੱਥ ਦੇ ਕਬੱਡੀ ਕੱਪ ਤੇ ਹੋਇਆ, ਉਸ ਨੂੰ ਲੈ ਕੇ ਇੱਕ ਵੀਰ ਨੇ ਲਾਈਵ ਹੋ ਕੇ ਬਾਕੀ ਦੱਸਿਆ। ਤੁਹਾਨੂੰ ਵੀਡੀਓ ਸੁਣ ਕੇ ਜਰੂਰ ਦੱਸਿਓ ਕਮੈਂਟਾਂ ਵਿੱਚ ਵੀ ਵੀਰ ਨੇ ਸਹੀ ਕਿਹਾ ਜਾਂ ਗਲਤ ਕਿਹਾ। ਬਾਕੀ ਜੇ ਆਪਾਂ ਸੰਦੀਪ ਦੋਦੇ ਬਾਰੇ ਗੱਲ ਕਰੀਏ, ਸੰਦੀਪ ਦੋਦੇ ਵਾਲਾ ਬਹੁਤ ਨਿਮਰਤਾ ਵਾਲਾ ਪਲੇਅਰ ਆ। ਇਸ ਬਾਰੇ ਜੇ ਆਪਾਂ ਗੱਲ ਕਰੀਏ, ਦੋਦੇ ਵਾਲੇ ਸੰਦੀਪ ਨੇ ਕਈ ਵਾਰੀ ਜੇ ਪੁਆਇੰਟ ਵੀ ਰੈਫਰੀ ਦੋਦੇ ਵਾਲੇ ਸੰਦੀਪ ਨੂੰ ਦੇ ਦੇ, ਜਾਫੀ ਦਾ ਪੁਆਇੰਟ ਹੋਵੇ ਤਾਂ ਤਾਂ ਵੀ ਸੰਦੀਪ ਕਹਿ ਦਿੰਦਾ ਵੀ ਇਹ ਪੁਆਇੰਟ ਜਾਫੀ ਦਾ, ਪੁਆਇੰਟ ਮੇਰਾ ਨਹੀਂ ਗਾ। ਇਹ ਹੁੰਦੀ ਆ ਨਿਮਰਤਾ, ਬਹੁਤ ਵੱਡੀ ਚੀਜ਼ ਹੁੰਦੀ ਹੈ ਇੱਕ। ਬਾਕੀ ਹਰੇਕ ਇਨਸਾਨ ਦਾ ਟਾਈਮ ਆਉਂਦਾ, ਜਿਵੇਂ ਜੱਗੂ ਹਾਕਮ ਵਾਲੀਏ ਦਾ ਵੀ ਅੱਜ ਟਾਈਮ ਆ ਤੇ ਸੰਦੀਪ ਦੋਦੇ ਦਾ ਟਾਈਮ ਰਿਹਾ ਵੀ ਆ ਤੇ ਸੰਦੀਪ ਦੋਦੇ ਦਾ ਟਾਈਮ ਅਗਲੇ ਸੀਜ਼ਨ ਨੂੰ ਫੇਰ ਆਵੇਗਾ। ਪਰਮਾਤਮਾ ਕਿਰਪਾ ਕਰੇ, ਹਰੇਕ ਪਲੇਅਰ ਨੂੰ ਸੱਟ ਫੇਟ ਤੋਂ ਬਚਾਈ ਰੱਖੇ। ਬਾਕੀ ਸੁਣੋ ਵੀਡੀਓ।
ਤੇ ਇਹੀ ਕਿਹਾ ਵੀ ਨਹੀਂ ਯਾਰ, ਜੱਗੂ ਹੰਕਾਰਿਆ ਫਿਰਦਾ ਇੱਥੇ। ਜੱਗੂ ਵੀਰ, ਇਹ ਅਸੀਂ ਕੋਈ ਆਪਣੇ ਕੋਲੋਂ ਨਹੀਂ ਕਹਿੰਦੇ, ਜਿੰਨੀਆਂ ਰੀਲਾਂ ਪਈਆਂ ਉਹ ਵਾਲੀਆਂ, ਉਹਦੇ ਵਿੱਚ ਕਮੈਂਟ ਤੁਸੀਂ ਆਪ ਪੜ੍ਹ ਸਕਦੇ ਆ। ਕਿਉਂਕਿ ਪਤੇ ਨੂੰ ਭਾਵੇਂ ਚਾਹੀਦਾ ਵੀ ਗੋਡੇ ਹੱਥ ਲਾ ਦਿੰਦਾ ਉਹਦੇ, ਤਾਂ ਇੱਕ ਗੱਲ ਆ, ਜੇ ਗੋਡੇ ਹੱਥ ਲਾ ਦਿੰਦਾ ਜਾਂ ਕੁਝ ਉੱਥੇ ਐਕਸ਼ਨ ਨਾ ਵੀ ਕਰਦਾ, ਸੰਦੀਪ ਨਾਲੋਂ ਮੈਂ ਕਹਿੰਦਾ ਜ਼ਿਆਦਾ ਪਿਆਰ ਲੋਕਾਂ ਦੇ ਦਿਲਾਂ ਵਿੱਚ ਤੇਰੇ ਪ੍ਰਤੀ ਹੋਣਾ ਸੀਗਾ। ਪਰ ਜਿਹੜਾ ਤੂੰ ਉਦਣ ਗਲਤੀ ਕੀਤੀ, ਉੱਥੇ ਸਾਰੇ ਲੋਕੀ ਇਹੀ ਕਹਿੰਦੇ ਵੀ ਇਹ ਨਹੀਂ ਹੋਣਾ ਚਾਹੀਦਾ ਸੀ, ਇਹ ਹੰਕਾਰਿਆ ਫਿਰਦਾ ਜੱਗੂ। ਸੰਦੀਪ ਦੀਆਂ ਪਹਿਲੀਆਂ ਵੀਡੀਓ ਅਸੀਂ ਦੇਖੀਆਂ, ਸਾਰਿਆਂ ਨੇ ਦੇਖੀਆਂ, ਵੀ ਨਿੱਕਰ ਨੂੰ ਮਿੱਟੀ ਨਹੀਂ ਲੱਗਣ ਦਿੱਤੀ ਅਗਲੇ ਨੇ, ਹਨਾ। ਪਰ ਉਹ ਜਿੱਦਾਂ ਸੁਖਜਿੰਦਰ ਲੋਪੋ ਦਾ ਪਿੱਛੇ ਜਿਹਾ ਰੌਲਾ ਪਿਆ ਸੀ ਨਾ, ਸ਼ੌਂਕੀ ਸਰਦਾਰ ਪੇਜ ਵਾਲੀ ਦਾ, ਘੋੜਿਆਂ ਦਾ ਜਦੋਂ ਮਸਲਾ ਹੋਇਆ ਸੀ ਤਾਂ ਘੋੜਿਆਂ ਵਾਲਿਆਂ ਨੇ ਉਹ ਤੋਂ ਮਾਫੀ ਮੰਗਾਈ ਸੀ, ਤੇ ਉਹਨੇ ਜਦੋਂ ਸਟੇਜ ਤੇ ਚੜ੍ਹ ਕੇ ਦਾ ਮਾਫੀ ਮੰਗੀ ਸੀ ਨਾ ਆਪਣੇ ਕੁੜਤੇ ਦਾ ਪੱਲਾ ਅੱਡ ਕੇ, ਮੈਂ ਕਹਿੰਦਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹਦੀ ਚੜ੍ਹਾਈ ਆ, ਤੇ ਜਿਨ੍ਹਾਂ ਨੇ ਮਾਫੀ ਮੰਗਾਈ ਲੱਭੇ ਨਹੀਂ ਉਹ। ਤੇ ਉਹ ਇੱਕ ਗੱਲ ਹੀ ਕਹਿੰਦਾ ਹੁੰਦਾ ਸੁਖਜਿੰਦਰ ਲੋਪੋ, ਮੈਨੂੰ ਯਾਦ ਆ ਵੀ ਜਦੋਂ ਕਿਸੇ ਨੇ ਪਹਾੜ ਤੇ ਚੜ੍ਹਨਾ ਹੋਵੇ ਨਾ ਤਾਂ ਨੀਵਾਂ ਹੋ ਕੇ ਚੜ੍ਹਦਾ, ਤੇ ਜਦੋਂ ਉਹ ਉਤਰਦੇ ਥੱਲੇ ਨੂੰ ਤਾਂ ਕੋਈ ਵੀ ਉਤਰਦਾ ਤੇ ਉਹ ਫਿਰ ਐਨ ਆਕੜ ਕੇ ਉਤਰਦਾ। ਤੇ ਤੂੰ ਉਦਣ ਮੈਂ ਕਹਿੰਦਾ ਵੀ ਉਂਗਲਾਂ ਰੱਬ ਵੱਲ ਨੂੰ ਕਰਦਾ ਸੀਗਾ ਐਨ ਕਰਕੇ, ਹਨਾ, ਤੇ ਸੰਦੀਪ ਨੇ ਨੀਵੀਂ ਪਾ ਕੇ ਤੁਰ ਪਿਆ ਸੀ। ਉੱਥੋਂ ਅੰਦਾਜ਼ਾ ਇਹੀ ਲਗਾਇਆ ਜਾ ਸਕਦਾ ਵੀ ਹਾਂ, ਸੰਦੀਪ ਦਾ ਜਿਹੜਾ ਟਾਈਮ ਮੁੜ ਆਉਣ ਵਾਲਾ ਹੁਣ। ਤਾਂ ਕਰਕੇ ਯਾਰ ਇਹ ਬਹੁਤ ਬੁਰਾ ਮਨਾਇਆ ਸਾਰਿਆਂ, ਸਾਨੂੰ ਆਪ ਬਹੁਤ ਬੁਰਾ ਲੱਗਾ। ਤੇ ਕਮੈਂਟਾਂ ਦੇ ਵਿੱਚ ਵੀ ਲੋਕਾਂ ਨੇ ਇੱਕ ਨਹੀਂ ਦੋ ਨਹੀਂ, ਜੇ ਹਜ਼ਾਰ ਕਮੈਂਟ ਆ ਤਾਂ ਹਜ਼ਾਰ ਲੋਕਾਂ ਨੇ ਇਹ ਕਿਹਾ ਵੀ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ ਸੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।